ਸਿੰਘ ਖਹਿਰਾ ਵੱਲੋਂ ਜਿਹੜਾ ਪ੍ਰਵਾਸੀਆਂ ਨੂੰ ਲੈ ਕੇ ਬਿਆਨ ਦਿੱਤਾ ਗਿਆ ਹੈ, ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਭਾਈ, ਐਦੂੰ ਮੰਦਭਾਗੀ ਕੋਈ ਗੱਲ ਹੋ ਨਹੀਂ ਸਕਦੀ। ਇਸੇ ਤਰੀਕੇ ਨਾਲ ਕਾਂਗਰਸ ਪਾਰਟੀ ਚਰਨਜੀਤ ਚੰਨੀ ਜੀ, ਉਹਨਾਂ ਨੇ ਰੋਪੜ 'ਚ ਬਿਆਨ ਦਿੱਤਾ ਸੀ ਤੇ ਉਸ ਵੇਲੇ ਮੈਂ ਵੀ ਕਾਂਗਰਸ ਪਾਰਟੀ 'ਚ ਸੀ। ਉਸ ਵੇਲੇ ਪ੍ਰਿਯੰਕਾ ਗਾਂਧੀ ਜੀ ਇੱਕ ਦਿਨ ਪਹਿਲਾਂ ਉਹ ਰੋਪੜ 'ਚ ਬਿਆਨ ਦਿੱਤਾ ਸੀ ਤੇ ਅਗਲੇ ਦਿਨ ਉਹ ਲੁਧਿਆਣੇ 'ਚ ਆਉਣਾ ਸੀ ਸੰਜੇ ਤਲਵਾਰ ਜੀ ਦੇ ਹਲਕੇ 'ਚ, ਈਸਟ 'ਚ, ਤੇ ਸਾਰੇ ਯੂਪੀ ਤੇ ਬਿਹਾਰ ਤੇ ਸਾਡੇ ਸਾਰੇ ਸਾਡੇ ਪਰਿਵਾਰਾਂ ਨੇ, ਉਹਨਾਂ ਨੇ ਸਾਡੀਆਂ ਬੱਸਾਂ ਖਾਲੀ ਮੋੜੀਆਂ ਸੀ ਤੇ ਸਾਰੇ ਬੋਰਡ ਬੈਨਰ ਕਾਂਗਰਸ ਪਾਰਟੀ ਦੇ ਲਾਹ ਲਾਹ ਸਿੱਟੇ ਸੀ। ਤੇ ਅੱਜ ਜਿਹੜਾ ਆ ਬਿਆਨ ਮੈਂ ਹਰ ਜਗ੍ਹਾ ਇਹ ਦੇਖ ਰਿਹਾ, ਹੈਰਾਨਗੀ ਦੀ ਗੱਲ ਆ ਵੀ ਇਹ ਕਿਸ ਤਰੀਕੇ ਦਾ ਇਹ ਬਿਆਨ ਆ। ਮੈਂ ਤੁਹਾਨੂੰ ਇਹ ਆਪ ਦਿਖਾ ਦਿੰਨਾ ਵੀ ਇਹ ਛੋਟੀ ਸੋਚ। कांग्रेस प्रत्याशी के विवादित बोल, पंजाब पर कब्जा कर रहे यूपी और बिहार के लोगों को रोकना जरूरी, इनको नौकरी व वोट का अधिकार ना मिले।
ਇਹਨੂੰ ਕਿਸ ਤਰ੍ਹਾਂ, ਇਹਦੇ ਉੱਪਰ ਕੀ ਕਹਿਣਾ ਸਰ?
ਨਹੀਂ, ਆਪਾਂ ਇਨਸਾਨ ਨਹੀਂ ਗੇ? ਕਿੰਨੇ ਪੰਜਾਬੀ ਨੇ ਜਿਹੜੇ ਬਿਹਾਰ 'ਚ, ਯੂਪੀ 'ਚ, ਦਿੱਲੀ 'ਚ, ਹਰ ਜਗ੍ਹਾ ਰਹਿੰਦਾ ਸਾਡਾ ਪੰਜਾਬੀ, ਚਾਹੇ ਉਹ ਸਿੱਖ ਆ ਚਾਹੇ ਹਿੰਦੂ ਆ। ਸਾਡਾ ਸਾਰੀ ਦੁਨੀਆ ਦੇ ਵਿੱਚ ਹਰ ਜਗ੍ਹਾ, ਕੈਨੇਡਾ, ਅਮਰੀਕਾ, ਯੂਰਪ ਦੇ ਵਿੱਚ ਹਰ ਜਗ੍ਹਾ ਸਾਡਾ ਪੰਜਾਬੀ ਰਹਿੰਦਾ। ਜੇ ਆਪਾਂ ਨੂੰ ਕੋਈ ਇਹ ਗੱਲ ਕਹਿ ਦੇਵੇ ਉੱਥੇ ਜਾ ਕੇ ਵੀ ਅਸੀਂ ਤੁਹਾਨੂੰ ਯੂਪੀ 'ਚ ਰਹਿਣ ਨਹੀਂ ਦੇਣਾ, ਅਸੀਂ ਤੁਹਾਨੂੰ ਬਿਹਾਰ 'ਚ ਰਹਿਣ ਨਹੀਂ ਦੇਣਾ, ਅਸੀਂ ਤੁਹਾਨੂੰ ਦਿੱਲੀ 'ਚ ਰਹਿਣ ਨਹੀਂ ਦੇਣਾ, ਤੇ ਸਾਡੇ ਕਿੰਨੇ ਰੋਜ਼ ਸਾਡੇ ਟਰੱਕ, ਸਾਡੇ ਕਿੰਨੇ ਹੋਰ ਵਪਾਰੀ, ਵੱਡੇ ਵੱਡੇ ਲੁਧਿਆਣੇ ਤੋਂ ਵਪਾਰੀ ਰੋਜ਼ ਦਿੱਲੀ, ਬੰਗਲੌਰ, ਕਾਨਪੁਰ, ਯੂਪੀ, ਹਰ ਦੇਸ਼ ਦੇ ਕੋਨੇ-ਕੋਨੇ ਤੇ ਜਾਂਦੇ ਆ। ਉਹ ਕਹਿਣ ਜੀ ਅਸੀਂ ਤੁਹਾਡੇ ਨਾਲ ਵਪਾਰ ਨਹੀਂ ਕਰਨਾ, ਜਾਂ ਜਿਹੜੇ ਪੰਜਾਬੀ ਰਹਿੰਦੇ ਆ ਉਹਨਾਂ ਨੂੰ ਦੇਸ਼ ਦੇ ਹਰ ਕੋਨੇ 'ਚ ਇਹ ਕਹਿ ਦੇਣ ਵੀ ਭਾਈ ਨਹੀਂ, ਤੁਸੀਂ ਤਾਂ ਪੱਗ ਬੰਨ੍ਹੀ ਆ ਸਿਰ ਤੇ, ਅਸੀਂ ਤੁਹਾਨੂੰ ਵੋਟ ਦਾ ਅਧਿਕਾਰ ਨਹੀਂ ਦੇਣਾ, ਇਹਨਾਂ ਦਾ ਵੋਟ ਦਾ ਅਧਿਕਾਰ ਕੱਟੋ। ਕਿੱਡੇ ਕਿੱਡੇ ਵੱਡੇ ਬਿਜ਼ਨਸ ਨੇ ਤੇ ਉਹ ਇਹ ਕਹਿ ਦੇਣ ਵੀ ਤੁਸੀਂ ਤਾਂ ਉਰੇ ਆ ਕੇ ਸਾਰਾ ਹੀ ਕਾਰੋਬਾਰ ਤੁਸੀਂ ਸਾਂਭ ਲਏ, ਇਸ ਕਰਕੇ ਕੱਢੋ ਇਹਨਾਂ ਨੂੰ ਉਰਿਓਂ। ਅੱਜ ਇਹ ਬਹੁਤ ਵੱਡਾ ਸਾਡਾ ਲੁਧਿਆਣੇ ਦਾ ਜਿਹੜਾ ਤਰੱਕੀ ਦਾ ਪਹੀਆ ਨਾ, ਜਿਹੜਾ ਚੱਕਾ ਏ ਆ, ਮੈਂ ਸਾਰੇ ਇੰਡਸਟਰੀ ਵਾਲਿਆਂ ਨੂੰ ਪੁੱਛਿਆ ਤੁਹਾਡੇ ਮੂਹਰੇ ਵੀ ਕਿਹੜਾ ਕਿਹੜਾ ਏ ਜਿਹਦੇ ਯੂਪੀ ਤੇ ਬਿਹਾਰ ਵਾਲੇ ਲੋਕ ਕੰਮ ਕਰਦੇ ਆ, ਤੇ ਸਭ ਨੇ ਕਿਹਾ ਆ ਜੇ ਕੋਈ ਬਿਲਡਿੰਗ ਬਣੀ ਹੋਈ ਆ ਤਾਂ ਉਹਨਾਂ ਕਰਕੇ ਬਣੀ ਆ, ਜੇ ਕੋਈ ਏਸੀ ਚੱਲ ਰਹੇ ਆ ਤਾਂ ਉਹਨਾਂ ਕਰਕੇ ਚੱਲ ਰਹੇ ਆ, ਜੇ ਕੋਈ ਪਲਸਤਰ ਹੋਏ ਹੋਏ ਆ ਤਾਂ ਉਹਨਾਂ ਕਰਕੇ ਹੋਏ ਆ, ਜੇ ਬਾਥਰੂਮ ਟਾਈਲਾਂ ਲੱਗੀਆਂ ਕਿਤੇ ਤਾਂ ਉਹਨਾਂ ਕੋਲ ਆ, ਕਿਤੇ ਡਕਟਿੰਗ ਹੋ ਰਹੀ ਆ ਤਾਂ ਉਹਨਾਂ ਕੋਲ ਆ। ਉਹ ਐਸਾ ਕਿਹੜਾ ਕੰਮ ਆ? ਜੇ ਗੱਡੀਆਂ ਕਾਰਾਂ ਚੱਲ ਰਹੀਆਂ ਤਾਂ ਉਹਨਾਂ ਕਰਕੇ ਚੱਲ ਰਹੇ ਆ, ਜੇ ਕਿਸੇ ਦੀ ਹੌਜ਼ਰੀ ਚੱਲ ਰਹੀ ਆ, ਕਿਸੇ ਦੀ ਸਾਈਕਲ ਇੰਡਸਟਰੀ ਚੱਲ ਰਹੀ ਆ, ਟੂਲ ਇੰਡਸਟਰੀ ਚੱਲ ਰਹੀ ਆ, ਛੋਟੀਆਂ ਦੁਕਾਨਾਂ ਤੋਂ ਵੱਡੀਆਂ ਦੁਕਾਨਾਂ, ਹਰ ਦੇ ਹਜ਼ਾਰਾਂ ਲੋਕ ਯੂਪੀ ਬਿਹਾਰ ਦੇ ਲੋਕ ਕੰਮ ਕਰ ਰਹੇ ਆ। ਅੱਜ ਯੂਪੀ ਤੇ ਬਿਹਾਰ ਦੇ ਲੋਕ ਕੱਲੇ ਗਰੀਬ ਨਾ ਸਮਝਿਓ, ਅੱਜ ਉਹ ਕੋਲੋਨਾਈਜ਼ਰ ਵੀ ਨੇ, ਅੱਜ ਉਹ ਇੰਡਸਟਰੀਲਿਸਟ ਵੀ ਨੇ, ਅੱਜ ਉਹ ਬੜੀਆਂ ਬੜੀਆਂ ਕਲੋਨੀਆਂ, ਅੱਜ ਉਹ ਬੜੀਆਂ ਬੜੀਆਂ ਮਾਰਕੀਟਾਂ ਦੇ ਮਾਲਕ ਨੇ। ਤੇ ਮੈਂ ਸਮਝਦਾ ਯੂਪੀ ਤੇ ਬਿਹਾਰ ਵਾਲਿਆਂ ਨੂੰ ਇਕਜੁੱਟ ਹੋ ਕੇ, ਇਹੀ ਕਾਂਗਰਸ ਦੀ ਪਹਿਲਾਂ ਸੋਚ ਸੀ। ਜਦੋਂ ਚੰਨੀ ਸਾਹਿਬ ਨੇ, ਉਹਨਾਂ ਦੇ ਮੁੱਖ ਮੰਤਰੀ ਨੇ ਬਿਆਨ ਦਿੱਤਾ ਸੀ, ਪਰ ਉਹਨਾਂ ਨੂੰ ਤਖਤੇ ਤੋਂ ਲਾਹਤਾ ਸੀ ਯੂਪੀ ਬਿਹਾਰ ਵਾਲਿਆਂ ਨੇ। ਜੇ ਕਿਤੇ ਉਹ ਰਾਜ 'ਚ ਆ ਜਾਂਦੇ, ਉਹ ਯੂਪੀ ਬਿਹਾਰ ਨੂੰ ਕਾਂਗਰਸ ਵਾਲੇ ਕੱਢਦੇ। ਅੱਜ ਉਹੀ ਸੋਚ ਉਹਨਾਂ ਦੇ ਬਹੁਤ ਸੀਨੀਅਰ ਲੀਡਰ ਸੁਖਪਾਲ ਸਿੰਘ ਖਹਿਰਾ ਨੇ, ਇਹ ਕਾਂਗਰਸ ਦੀ ਸੋਚ ਆ, ਖਹਿਰਾ ਜੀ ਨਹੀਂ ਸੋਚ, ਇਹ ਕਾਂਗਰਸ ਦੀ ਸੋਚ ਆ। ਤੇ ਉਰੇ ਲੁਧਿਆਣੇ 'ਚ ਜਿਹੜਾ ਵੀ ਕਾਂਗਰਸ ਪਾਰਟੀ ਦਾ ਕੈਂਡੀਡੇਟ ਆ ਵੜਿੰਗ ਸਾਹਿਬ, ਜਦੋਂ ਉਹ ਪ੍ਰਧਾਨ ਨੇ, ਉਹਨਾਂ ਨੇ ਇਹ ਟਿਕਟਾਂ ਵੰਡੀਆਂ ਏ ਜਿਹੜੇ ਜਿਹੜੇ 13 ਹਲਕਿਆਂ 'ਚ। ਇਸ ਕਰਕੇ ਇਹ ਸਾਰਾ ਕੁਝ ਕਰਾਉਣ ਦੇ ਪਿੱਛੇ ਕਾਂਗਰਸ ਪਾਰਟੀ ਤੇ ਕਾਂਗਰਸ ਪਾਰਟੀ ਦਾ ਪ੍ਰਧਾਨ ਰਾਜਾ ਵੜਿੰਗ, ਜਿਹੜੇ ਲੁਧਿਆਣੇ ਇਲੈਕਸ਼ਨ ਲੜ ਰਹੇ ਆ, ਉਹ ਨੇ। ਤੇ ਸਾਰੇ ਹੀ ਸਾਡੇ ਯੂਪੀ ਬਿਹਾਰ ਦੇ ਲੋਕਾਂ ਨੂੰ ਜਾਂ ਜਿਹੜੇ ਵੀ ਬਾਹਰੋਂ ਲੋਕ ਆਏ ਹੋਏ ਆ ਜਿਹੜੀ ਮਰਜ਼ੀ ਸਟੇਟਾਂ ਤੋਂ, ਅੱਜ ਇਕੱਠੇ ਹੋ ਜਾਣਾ ਚਾਹੀਦਾ। ਇਹਨਾਂ ਦੀਆਂ ਐਂਟਰੀਆਂ ਕਾਂਗਰਸੀਆਂ ਦੀਆਂ ਹਰ ਜਗ੍ਹਾ ਜਿੱਥੇ ਉਹ ਰਹਿੰਦੇ ਆ, ਉਹ ਬੰਦ ਕਰਨੀਆਂ ਚਾਹੀਦੀਆਂ। ਇਹਨਾਂ ਦਾ ਮੁਕੰਮਲ ਬਾਈਕਾਟ ਕਰਨਾ ਚਾਹੀਦਾ। ਅੱਜ ਜੇ ਕਿਸੇ ਦੀ ਰਸੋਈ ਚੱਲਦੀ ਆ, ਅੱਜ ਕਿਸੇ ਦੇ ਜੇ ਖਾਣਾ ਘਰੇ ਬਣਦਾ, ਉਹ ਇਹਨਾਂ ਦੇ ਕਰਕੇ ਬਣਦਾ। ਇਸ ਕਰਕੇ ਅੱਜ ਬਹੁਤ ਨਿੰਦਣੀय ਗੱਲ, ਬਹੁਤ ਹੀ ਮਾੜੀ ਗੱਲ ਆ ਜਿਹੜੀ ਅੱਜ ਇਹ ਹੋਈ ਆ। ਦੇਸ਼ ਨੂੰ ਤੇ ਲੁਧਿਆਣੇ ਨੂੰ ਵੰਡਣ ਦੀ ਕੋਸ਼ਿਸ਼ ਅੱਜ ਕੀਤੀ ਗਈ ਆ ਦੋ ਵਰਗਾਂ 'ਚ।
ਸਰ, ਲਗਾਤਾਰ ਸਵਾਲ ਉੱਠ ਰਹੇ ਨੇ, ਇੱਕ ਆਡੀਓ ਜਿਹੜੀ ਹੈ Viral ਕੀਤੀ ਗਈ ਹੈ, ਉਸ ਨੂੰ ਲੈ ਕੇ ਕੀ ਕਹੋਗੇ? ਕਿਉਂਕਿ ਉਹਦੇ ਵਿੱਚ ਕਿਤੇ ਨਾ ਕਿਤੇ ਤੁਹਾਡੇ ਜਿਹੜੇ ਬੋਲ ਨੇ ਉਹ ਸੁਣਾਈ ਦੇ।
ਬਿਲਕੁਲ, ਇਹ ਆਡੀਓ ਜਿਹੜੀ ਆ ਮੈਨੂੰ ਵੀ ਮੀਡੀਆ ਤੋਂ ਪਤਾ ਲੱਗੀ ਆ। ਇਹ ਇਹੋ ਜਿਹੇ ਕੰਮ ਹੁੰਦੇ ਹੀ ਹੁੰਦੇ ਆ, ਜਦੋਂ ਕੈਂਡੀਡੇਟ ਦੂਜੇ ਕੋਲ ਕੋਈ ਗੱਲ ਨਾ ਹੋਵੇ। ਫਿਰ ਅੱਜ ਕੱਲ੍ਹ ਇਹ ਕੰਪਿਊਟਰ ਦਾ ਯੁੱਗ ਆ, ਮੀਡੀਆ ਦਾ ਯੁੱਗ ਆ, ਇਹੋ ਜਿਹੀਆਂ ਪਤਾ ਨਹੀਂ ਕਿੰਨੀਆਂ ਕੁ ਹੋਰ ਬਣਾਉਣਗੇ, ਕਿੰਨੀਆਂ ਕੁ ਆਉਣਗੀਆਂ। ਪਰ ਅਸੀਂ IT department ਨੂੰ, ਸਾਡੀ ਸਾਰੀ ਟੀਮ ਆ, ਉਹ ਇਹਦੇ ਉੱਤੇ ਸੋਚ ਵਿਚਾਰ ਕਰਕੇ ਇਹਦੇ ਉੱਤੇ ਐਕਸ਼ਨ ਲੈਣ ਲਈ ਸ਼ਿਕਾਇਤ ਕਰੇਗੀ ਤੇ ਕੀ ਇਹ ਕਿਹਨੇ ਸ਼ਰਾਰਤ ਕੀਤੀ ਆ, ਕਿਹਨੇ ਅਪਲੋਡ ਕੀਤੀ ਆ, ਤੇ ਜਿਹੜੇ ਜਿਹੜੇ ਚੈਨਲਸ ਤੇ ਇਹਨਾਂ ਨੇ ਚਲਾਈ ਆ, ਉਹਨਾਂ ਨੂੰ ਵੀ IT department ਨੂੰ ਕਹਿ ਕੇ ਨੋਟਿਸ ਜਾਰੀ ਕਰਾਵਾਂਗੇ, ਕਿਉਂਕਿ ਜਿੰਨਾ ਚਿਰ ਕਿਸੇ ਗੱਲ ਦਾ ਪਤਾ ਨਾ ਹੋਵੇ ਆਥੈਂਟਿਕ ਕੀ ਆ, ਕੀ ਆ ਉਹਦੇ ਵਿੱਚ। ਤੇ ਇਸ ਕਰਕੇ ਇਹ ਗੱਲ ਜਿਹੜੀ ਆ, ਇਹ ਬੜੀ ਮੰਦਭਾਗੀ ਗੱਲ ਆ। ਇਸ ਲੈਵਲ ਤੇ ਇਹੋ ਜਿਹੀਆਂ ਛੋਟੀਆਂ ਗੱਲਾਂ ਕਰਨੀਆਂ ਮੈਂ ਸਮਝਦਾ।
ਮਤਲਬ ਤੁਹਾਡੀ ਆਡੀਓ ਨਹੀਂ ਹੈਗੀ ਜੀ?
ਨਹੀਂ, ਮੇਰੀ ਆਡੀਓ ਕਿੱਥੋਂ ਹੋ ਸਕਦੀ ਹੈ ਜੀ? ਇਹ ਸਾਰਾ ਕੁਝ ਜਾਲੀ। ਇਹ ਹੁਣ ਕਿਉਂ ਹੋਇਆ ਜੀ? ਬੈਂਸ ਸਾਹਿਬ, ਦੋ ਵਾਰ ਮੈਂ ਇਲੈਕਸ਼ਨ ਲੜਿਆ ਬੈਂਸ ਸਾਹਿਬ ਦੇ ਆਹਮਣੇ ਸਾਹਮਣੇ, ਕਦੇ ਵੀ ਉਹ ਮਰਦਾਂ ਵਾਂਗੂ ਇਲੈਕਸ਼ਨ ਲੜੀ ਆ ਅਸੀਂ, ਉਹ ਵੀ ਲੜਦੇ ਸੀ, ਮੈਂ ਵੀ। ਅਸੀਂ ਕਦੇ ਇਹੋ ਜਿਹੀਆਂ ਗੱਲਾਂ ਆ ਜਿਹੜੀਆਂ ਦੋ ਨੰਬਰ ਦੀਆਂ ਗੱਲਾਂ ਨੇ, ਕਦੇ ਨਹੀਂ ਹੋਈਆਂ ਸੀ। ਪਰ ਹੁਣ ਉਹ ਕਾਂਗਰਸ ਪਾਰਟੀ ਸ਼ਾਮਲ ਆ, ਉਹਨਾਂ ਤੋਂ ਕਾਂਗਰਸ ਪਾਰਟੀ ਜਿਹੜੀ ਆ ਇਸ ਕੰਮਾਂ ਦੀ ਮਾਹਰ ਆ, ਉਹ ਉਹਨਾਂ ਤੋਂ ਕਿਤੇ ਨਾ ਕਿਤੇ ਇਹੋ ਜਿਹੇ ਕੰਮ ਆ ਜਿਹੜੇ ਉਹਨਾਂ ਤੋਂ ਕਰਵਾ ਰਹੀ ਆ ਵੀ ਹੁਣ ਅਸੀਂ ਕਾਂਗਰਸ 'ਚ ਲੈ ਲਏ, ਹੁਣ ਤੁਹਾਡੇ ਕੋਲ ਰਾਹ ਨਹੀਂ ਕੋਈ ਜਾਣ ਦਾ। ਕਿਉਂਕਿ ਜਦੋਂ ਮੇਰੇ ਨਾਲ ਉਹ ਦੋ ਵਾਰ ਇੰਡੀਪੈਂਡੈਂਟ ਲੜਦੇ ਸੀ ਤੇ ਉਹ ਬੜੀ ਤਕੜੀ ਘੈਂਟ ਤਰੀਕੇ ਨਾਲ ਇਲੈਕਸ਼ਨ ਲੜਦੇ ਸੀ। ਅੱਜ ਉਹ ਕਾਂਗਰਸ ਪਾਰਟੀ ਦੇ ਕਰਕੇ ਉਹਨਾਂ ਦੀ ਕਠਪੁਤਲੀ ਬਣ ਗਏ।
ਸ਼ਿਕਾਇਤ ਦੇਤੀ ਸਰ, ਸ਼ਿਕਾਇਤ?
ਸਾਡਾ ਜਿਹੜੇ ਲਾਇਰ ਨੇ ਸਾਡੇ, ਜਿਹੜੇ ਇਸ ਚੀਜ਼ ਦੀ ਕੱਲੀ ਕੱਲੀ ਗੱਲ ਆ ਜਿਹੜੀ ਉਹ ਕਿਸ ਧਾਰਾ ਦੇ ਵਿੱਚ ਕਰਨੀ ਆ, ਕਿਸ ਰੂਲ ਤਹਿਤ ਕਰਨੀ ਆ ਉਹ ਸਾਰਾ, ਕਿਉਂਕਿ ਮੈਂ ਤਾਂ ਸਵੇਰੇ ਨਿਕਲ ਜਾਂਦਾ, ਮੈਨੂੰ ਇਹ ਗੱਲ ਦਾ ਪਤਾ ਲੱਗਿਆ ਸੀ ਤੇ ਮੈਂ ਉਹਨਾਂ ਨੂੰ ਕਿਹਾ ਇਸ ਬਾਰੇ ਜ਼ਰੂਰ ਤਿਆਰੀ ਕਰੋ ਵੀ ਇਹ ਜਾਅਲੀ ਕੰਮ ਹੋਰ ਵੀ ਅੱਗੇ ਕਰ ਸਕਦੇ ਆ।
ਕਾਰਵਾਈ ਹੋਏਗੀ ਸਰ?
ਨਹੀਂ, ਕਾਰਵਾਈ ਤਾਂ ਦੇਖੋ ਡਿਪਾਰਟਮੈਂਟ ਨੇ ਕਰਨੀ ਆ, ਮੈਂ ਤਾਂ IT department ਨੂੰ ਤੇ ਪੁਲਿਸ ਨੂੰ ਇਸ ਗੱਲ ਦੀ ਸ਼ਿਕਾਇਤ ਦੇਣੀ ਹੈ।
ਅੱਛਾ ਸਰ, ਲਗਾਤਾਰ ਜਿਹੜੀ ਗਰਮੀ ਵੱਧ ਰਹੀ ਹੈ, ਲੱਗਦਾ ਕਿ ਪ੍ਰਚਾਰ ਦੇ ਉੱਤੇ ਇਹਦਾ ਅਸਰ ਪਊ, ਕਿਉਂਕਿ ਕਾਫੀ ਜਿਹੜਾ ਵੱਡਾ
ਨੋ ਡਾਊਟ, ਨੋ ਡਾਊਟ, ਗਰਮੀ ਬੇਸ਼ੱਕ ਵੱਧ ਰਹੀ ਆ, ਪਰ ਸਾਨੂੰ ਵੀ ਇਹ ਦੇਖਣਾ ਪੈਂਦਾ, ਜਿਵੇਂ ਆ ਅੰਦਰ ਕੀਤਾ ਪ੍ਰੋਗਰਾਮ, ਬਾਹਰ ਟੈਂਟ ਲੱਗ ਕੇ ਬਹੁਤ ਔਖਾ ਏ ਤੇ ਉਹਦੇ ਵਿੱਚ ਅਸੀਂ ਜਿਹੜੇ ਪ੍ਰੋਗਰਾਮ ਹੁੰਦੇ ਆ ਪੋਲੀਟੀਕਲ, ਉਹਦੇ ਵਿੱਚ ਲੇਟ ਹੋ ਜਾਂਦਾ ਬੰਦਾ ਕੋਈ ਨਾ ਕੋਈ, ਕਿਉਂਕਿ ਦੇਰੀ ਹੋ ਜਾਂਦੀ ਆ, ਫੇਰ ਉਹ ਗਰਮੀ 'ਚ ਬਹੁਤ ਚਿਰ ਬਹਿੰਦੇ ਆ। ਜਿੰਨਾ ਮਰਜ਼ੀ ਪ੍ਰਬੰਧ ਕਰ ਲਓ, ਪਰ ਗਰਮੀ ਦੇ ਨਾਲ ਇਹ 'ਚ ਕੋਈ ਸ਼ੱਕ ਨਹੀਂ ਵੀ ਜਿਹੜਾ ਉਹ ਸਾਡੀਆਂ ਮਾਵਾਂ ਭੈਣਾਂ ਜਦੋਂ ਆਉਂਦੀਆਂ, ਬੱਚੇ ਵੀ ਨਾਲ ਆਉਂਦੇ ਆ, ਉਹਨਾਂ ਨੂੰ ਸਮੱਸਿਆ ਤਾਂ ਜ਼ਰੂਰ ਹੁੰਦੀ ਆ, ਪਰ ਦਿਨ ਨੇ ਜਿਹੜੇ ਹੁਣ ਤਾਂ ਗਿਣਤੀ ਦੇ ਰਹਿ ਗਏ ਤੇ ਇਸ ਕਰਕੇ ਇਹ ਦਿਨ ਐਂ ਸੁੱਖ ਸਾਂਦੀ ਨਾਲ ਅੱਗੇ ਵੀ ਨਿਕਲ ਗਏ ਤੇ ਹੋਰ 10 ਦਿਨ ਵੀ ਪਰਮਾਤਮਾ ਦੀ ਮਿਹਰ ਨਾਲ ਚੜ੍ਹਦੀ ਕਲਾ 'ਚ ਨਿਕਲਣਗੇ।
ਸਰ ਵੱਡੀਆਂ ਰੈਲੀਆਂ ਜਿਹੜੀਆਂ ਉਹ ਪ੍ਰਭਾਵਿਤ ਹੋਣਗੀਆਂ ਕਿਤੇ ਨਾ ਕਿਤੇ, ਕਹਿੰਦੇ ਵੀ ਮੋਦੀ ਜੀ ਜਾਂ ਅਮਿਤ ਸ਼ਾਹ ਜੀ ਵੀ ਜਿਹੜੇ ਅੱਗੇ ਗੇੜਾ ਜਿਹੜਾ ਕਰਨਗੇ।
ਜੋਗੀ ਜੀ ਆ ਰਹੇ ਨੇ ਤੁਹਾਡੀ ਕੰਪੇਨ।
ਨਹੀਂ, ਮੋਦੀ ਜੀ ਪਹਿਲਾਂ 23-24 ਨੂੰ ਉਹਨਾਂ ਦਾ ਪ੍ਰੋਗਰਾਮ ਜਲੰਧਰ, ਗੁਰਦਾਸਪੁਰ ਤੇ ਹੁਸ਼ਿਆਰਪੁਰ ਆ ਤੇ ਅਗਲੀ 27-28 ਤਰੀਕ ਨੂੰ ਉਹਨਾਂ ਦਾ ਪ੍ਰੋਗਰਾਮ ਸ਼੍ਰੀ ਅੰਮ੍ਰਿਤਸਰ ਸਾਹਿਬ ਤੇ ਲੁਧਿਆਣੇ ਆ।
ਠੀਕ ਹੈ, thank you, thank you.
Singh Khaira ਵੱਲੋਂ ਜਿਹੜਾ ਪ੍ਰਵਾਸੀਆਂ।